ਅ, ਦੋਸਤੋ, ਮੈਂ Gurpreet Kav Aab ਵਿੱਚ ਤੁਹਾਡਾ ਸਵਾਗਤ ਹੈ। ਅੱਜ ਗਿਆਰਾਂ ਮਈ ਵੀਹ ਸੌ ਪੱਚੀ, ਦਿਨ ਐਤਵਾਰ। ਅ, ਦੋਸਤੋ, ਅੱਜ ਦੇ ਦਿਨ ਸਾਲ ਪਹਿਲਾਂ ਸਾਡੇ ਹਰਮਨ ਪਿਆਰੇ ਕਵੀ ਸੁਰਜੀਤ ਪਾਤਰ ਹੋਰੀ ਸਾਥੋਂ ਵਿਦਾ ਹੋ ਗਏ, ਗੁਜ਼ਰ ਗਏ, ਪੂਰੇ ਹੋ ਗਏ। ਇਹਨਾਂ ਦੀ ਸ਼ਾਇਰੀ ਸਦਾ ਯਾਦ ਰਹੂ ਤੇ ਸਾਡਾ ਦੁੱਖ ਸੁੱਖ ਵੰਡਾਉਂਦੀ ਰਹੂ। ਇਹੀ ਕਿਸੇ ਸ਼ਾਇਰ ਦਾ, ਇਹੀ ਕਿਸੇ ਕਵਿਤਾ ਦਾ ਕਰਮ ਹੈ। ਤੇ ਦੋਸਤੋ, ਅਹ ਇਹਨਾਂ ਦਾ ਇੱਕ ਸ਼ੇਅਰ ਹੈ ਅਹ ਜਿਹੜਾ ਮਤਲਬ ਮੈਨੂੰ ਇਸ ਮੌਕੇ ਸੁੱਝ ਰਿਹਾ ਕਿ ਤੁਹਾਡੇ ਨਾਲ ਸਾਂਝਾ ਕਰਾਂ। ਅਸਾਂ ਵੀ ਅੰਤ ਕਿਰਕੇ ਖਾਦ ਹੋਣਾ, ਅਸਾਂ ਵੀ ਅੰਤ ਕਿਰਕੇ ਖਾਦ ਹੋਣਾ, ਕਦੀ ਸਾਂ ਫੁੱਲ ਇਹ ਕਿਸ ਨੂੰ ਯਾਦ ਹੋਣਾ। ਪਰ ਸੁਰਜੀਤ ਪਾਤਰ ਹੋਰੀ ਹਮੇਸ਼ਾ ਯਾਦ ਰਹਿਣਗੇ ਤੇ ਬਹੁਤ ਸਾਰੇ ਫੁੱਲ ਜਿਹੜੇ ਆ ਉਹਨਾਂ ਦੀ ਸ਼ਾਇਰੀ ਦੇ, ਉਹਨਾਂ ਦੀਆਂ ਪਰਤਾਂ ਜਿਹੜੀਆਂ ਸ਼ਾਇਰੀ ਦੀਆਂ ਉਹ ਖੁੱਲ੍ਹਦੀਆਂ ਰਹਿਣਗੀਆਂ। ਤੇ ਅੱਜ ਸੰਸਾਰ ਪੱਧਰ ਤੇ ਮਾਂ ਦਿਵਸ ਵੀ ਮਨਾਇਆ ਜਾ ਰਿਹਾ। ਇਸ ਮੌਕੇ ਮੇਰਾ ਜੀਅ ਕਰਦਾ ਹੈ ਕਿ ਅਸੀਂ ਉਹਨਾਂ ਦੀ ਹੀ ਕਵਿਤਾ, ਸੁਰਜੀਤ ਪਾਤਰ ਹੋਰਾਂ ਦੀ ਹੀ ਇੱਕ ਕਵਿਤਾ ਪੜ੍ਹੀਏ ਜਿਹਦੇ ਵਿੱਚ ਮਾਂ ਦਾ ਜ਼ਿਕਰ ਹੈ। ਕਵਿਤਾ ਦਾ ਨਾਂ ਹੈ ਮੇਰੀ ਕਵਿਤਾ। ਮੇਰੀ ਮਾਂ ਨੂੰ ਮੇਰੀ ਕਵਿਤਾ ਸਮਝ ਨਾ ਆਈ, ਮੇਰੀ ਮਾਂ ਨੂੰ ਮੇਰੀ ਕਵਿਤਾ ਸਮਝ ਨਾ ਆਈ, ਭਾਵੇਂ ਮੇਰੀ ਮਾਂ ਬੋਲੀ ਵਿੱਚ ਲਿਖੀ ਹੋਈ ਸੀ। ਉਹ ਤਾਂ ਕੇਵਲ ਇੰਨਾ ਸਮਝੀ, ਉਹ ਤਾਂ ਕੇਵਲ ਇੰਨਾ ਸਮਝੀ, ਪੁੱਤ ਦੀ ਰੂਹ ਨੂੰ ਦੁੱਖ ਹੈ ਕੋਈ। ਪਰ ਇਸ ਦਾ ਦੁੱਖ ਮੇਰੇ ਹੁੰਦਿਆਂ ਆਇਆ ਕਿੱਥੋਂ? ਪਰ ਇਸ ਦਾ ਦੁੱਖ ਮੇਰੇ ਹੁੰਦਿਆਂ ਆਇਆ ਕਿੱਥੋਂ? ਨੀਝ ਲਗਾ ਕੇ ਦੇਖੀ ਮੇਰੀ ਅਨਪੜ੍ਹ ਮਾਂ ਨੇ ਮੇਰੀ ਕਵਿਤਾ। ਨੀਝ ਲਗਾ ਕੇ ਦੇਖੀ ਮੇਰੀ ਅਨਪੜ੍ਹ ਮਾਂ ਨੇ ਮੇਰੀ ਕਵਿਤਾ। ਦੇਖੋ ਲੋਕੋ, ਕੁੱਖੋਂ ਜਾਏ ਮਾਂ ਨੂੰ ਛੱਡ ਕੇ ਦੁੱਖ ਕਾਗਜ਼ਾਂ ਨੂੰ ਦੱਸਦੇ ਨੇ। ਦੇਖੋ ਲੋਕੋ, ਕੁੱਖੋਂ ਜਾਏ ਮਾਂ ਨੂੰ ਛੱਡ ਕੇ ਦੁੱਖ ਕਾਗਜ਼ਾਂ ਨੂੰ ਦੱਸਦੇ ਨੇ। ਮੇਰੀ ਮਾਂ ਨੇ ਕਾਗਜ਼ ਚੱਕ ਸੀਨੇ ਨੂੰ ਲਾਇਆ, ਖਬਰੇ ਇੱਦਾਂ ਹੀ ਕੁਝ ਮੇਰੇ ਨੇੜੇ ਹੋਵੇ ਮੇਰਾ ਜਾਇਆ। ਖਬਰੇ ਇੱਦਾਂ ਹੀ ਕੁਝ ਮੇਰੇ ਨੇੜੇ ਹੋਵੇ ਮੇਰਾ ਜਾਇਆ। ਮੇਰੀ ਮਾਂ ਨੇ ਕਾਗਜ਼ ਚੱਕ ਕੇ ਸੀਨੇ ਨੂੰ ਲਾਇਆ।
ਬਹੁਤ ਸ਼ੁਕਰੀਆ ਦੋਸਤੋ, ਤੁਹਾਡਾ ਦਿਨ ਸੋਹਣਾ ਲੰਘੇ। ਇੱਕ ਵਾਰ ਫੇਰ ਧੰਨਵਾਦ।